ਕੀ ਲੱਗਦਾ ਤੁਹਾਨੂੰ ਮੈਂ ਅਵਿੰਦਰ ਚਾਚੀ ਲੱਗਣੀਆਂ ਹੁੰਦੀਆਂ ਇੱਕ ਕੀ ਹੋਇਆ ਸੀ ਕਿ ਕਿਉਂ ਬਸ ਦਰਦੀ ਆ ਮਸਲ ਬੇਨ ਜਿੱਦਾਂ ਵੀ ਮੋਢੇ ਚ ਦਰਦੀ ਹੋਈ ਉਹਨਾਂ ਦੇ ਹੋਈ ਹਾਂਜੀ ਬਾਕੀ ਤਾਂ ਹੋਰ ਕੁਝ ਨਹੀਂ ਹੋਇਆਗਾ ਬਸ ਜਿੱਦਾਂ ਬੰਨਾ ਬੰਨਾ ਹੀ ਕੋਈ ਇਦਾਂ ਜਾਣਾ ਸੀ ਮੈਨੂੰ ਛੇਰਪੱਤਰ ਨਾ ਜਾਣਾ ਸੀ ਜਿੱਦਾਂ ਕੁਝ ਨਹੀਂ ਹੋਇਆ ਉਹਨਾਂ ਹਾਰਟ ਐਟੈਕ ਨਾਲ ਹੋਈ ਹੈ ਪਰ ਗਲਤ ਗੱਲਬਾਤ ਕੀਤੀ ਡਾਕਟਰ ਕਹਿੰਦੇ ਨੇ ਹਾਰਟ ਐਟੈਕ ਨਾਲ ਡਾਕਟਰਾਂ ਨੇ ਤੁਹਾਨੂੰ ਕਹਿਣਾ ਕਿ ਹਟੈਕ ਹੋਇਆ ਅੰਗੇਲੀ ਚ ਹੋ ਗਈ ਡਾਕਟਰਾਂ ਦੇ ਨਗੇਲੀ ਨਾ ਹੋਇਆ ਸੋ ਕੁਝ ਹੋਇਆ ਡਾਕਟਰ ਦੀ ਗੱਲ ਨਹੀਂ ਹੋਇਆ ਕੁਝ ਨਹੀਂ ਹੋਇਆਗਾ ਹੁਣ ਉਹ ਤੋ ਆ ਰਿਹਾ ਹਾਂ ਹਾਂ ਜੀ ਆਂਦੇ ਪੈਨੇ ਹਾਂ ਜੀ ਆਂਦੇ ਪੈਨੇ ਗੱਲਬਾਤ ਹੋਈ ਹੈ ਪਰਿਵਾਰ ਦੀ ਹਾਂ ਜੀ ਆਂਦੇ ਪੈਨੇ ਆਂਦੇ ਪੈਨੇ ਕੋਣ ਕੋਣ ਆਂਦੇ ਨਾਲ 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 ਆਪਣਾ ਜਿਹੜਾ ਉਹਨਾਂ ਦੀ ਕੋਈ ਨਾ ਡੈਡੀ ਨੇ ਉਹਨਾਂ ਦੀ ਵਾਈਫੇ ਬੱਚੇ ਨਾਲ ਸਾਰੇ ਆਂਦੇ ਬਨੇ ਅੰਦੇ ਬਨੇ ਸਾਰੇ ਆਂਦੇ ਬਨੇ ਬੱਚੇ ਨਾਲ ਗੱਲ ਬੱਚਾ ਪੁੱਛਿਆ ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ ਇੱਕੋ ਦਮ ਕੀ ਇਦਾਂ ਦਾ ਵਾਈਫ ਸ ਇੱਥੇ ਸੀ ਵਾਈਫ ਦੇ ਨਾਲ ਅੱਗੇ ਹੀ ਨਹੀਂ ਸੇਰੇ ਬੱਚੇ ਨਾਲ ਬੱਚਾ ਸਕੂਲ ਜਾਣਾ ਹੈ ਬੱਚੇ ਵਾਈਫ ਦੇ ਗਈ ਨਹੀਂ ਨਾਲ ਨਾਲ ਪੁਈ ਗਈ ਨਾਲ ਭਾਜੀ ਗਏ ਨਹੀਂ ਹਾਂਜੀ ਨਹੀਂ ਇੱਕੋ ਦਮ ਕੀ ਹੋ ਗਿਆ ਇੱਕ ਛੋਟਾ ਜਿਹਾ ਆਪਰੇਸ਼ਨ ਕਰਾਉਣ ਲਈ ਚੋੜੀ ਉਹ ਹੀ ਤੇ ਹੈਰਾਨ ਹੋਣਿਆ ਕਿ ਇਹ ਛੋਟਾ ਜਿਹਾ ਆਪਰੇਸ਼ਨ ਦੇ ਮੁੱਡੇ ਦਾ ਤੇ ਨਾ ਵੀ ਡਾਕਟਰ ਆਪਰੇਸ਼ਨ ਨਹੀਂ ਨਹੀਂ ਹੈਗਾ ਡਾਕਟਰ ਮੈਂ ਇਹ ਤੇ ਇਹੋ ਕਹਿੰਦੇ ਡਾਟਾ ਦੀ ਨਗਲੀ ਹੋਈ ਡਾਕਟਰ ਕੋਈ ਦਵਾਈ ਵੀ ਜਿੱਦਾਂ ਕੋਈ ਨਚੇ ਦੀ ਚੜਾਈ ਜਿਆਦਾ ਚੜਾਤੀ ਤੇ ਪਤਾ ਉਹਨਾਂ ਆਟਵੀਂ ਬੰਦ ਹੋ ਗਈ ਉਹਦੀ ਜਿੱਦਾਂ ਆਟਵੀਂ ਪਹਿਲਾਂ ਆਟਵੀਂ ਬੰਦ ਹੋਈ ਉਹਦੀ ਇਦਾਂ ਬਸ ਇਹੋ ਸਾਨੂੰ ਪਤਾ ਲੱਗਿਆ ਵੀ ਹੁਣ ਆਇਆ ਵੀ ਆਟਵੀਂ ਬੰਦ ਹੋ ਗਈ ਉਹਦੀ ਮੋੜ ਕੇ ਬੱਸਾ ਥੋੜੀ ਘੰਟੇ ਬਾਅਦ ਸਾਨੂੰ ਆ ਪਤਾ ਲੱਗਿਆ ਵੀ ਆਹ ਕਹਣੀ ਬਣ ਗਈ ਕੀ ਲੱਗਦੇ ਹੋ ਤੁਹਾਨੂੰ ਮੈਂ ਅਵਿੰਦਰ ਚਾਚੀ ਲੱਗਣੀਆਂ ਕਿ ਕੀ ਹੋਇਆ ਸੀ ਕਿ ਕਿਉਂ ਬਸ ਦਰਦੀ ਆ ਮਸਲ ਪੈਣ ਜਿੱਦਾਂ ਵੀ ਮੋਢੇ ਚ ਦਰਦੀ ਹੋਈ ਉਹਨਾਂ ਦੇ ਹੋਈ ਹਾਂਜੀ ਬਾਕੀ ਤੋਂ ਹੋਰ ਕੁਝ ਨਹੀਂ ਹੋਇਆਗਾ ਬਸ ਜਿੱਦਾਂ ਬੰਨਾ ਬੰਨਣਾ ਜਾਣਾ ਸੀ ਮੈਂ ਸ਼ੇਰਪੱਤਰ ਨਾ ਜਾਣਾ ਸੀ ਜਿੱਦਾਂ ਕੁਛ ਨਹੀਂ ਹੋਇਆ ਔਰ ਹਾਰਟ ਐਟੈਕ ਨਾਲ ਹੋਈ ਹੈ ਪਰਵਾਹ ਇਹ ਗੱਲਬਾਤ ਕੀਤੀ ਡਾਕਟਰ ਕਹਿੰਦੇ ਨੇ ਹਾਰਟ ਐਟੈਕ ਨਾਲ ਡਾਕਟਰ ਨੇ ਤੁਹਾਨੂੰ ਕਿਹਾ ਨਹੀਂ ਐਟੈਕ ਹੋਇਆ ਅੰਗੇਲੀ ਝੋਗੀ ਡਾਕਟਰਾਂ ਦੇ ਅੰਗੇਲੀ ਨਾ ਹੋਇਆ ਸੋ ਕੁਛ ਹੋਇਆ ਡਾਕਟਰ ਦੀ ਗੇਟੀ ਨਾ ਹੋਇਆ ਕੁਛ ਨਹੀਂ ਹੋਇਆਗਾ ਤੇ ਹੁਣ ਉੱਥੋਂ ਆ ਰਿਹਾ ਹਾਂ ਹਾਂਜੀ ਆਂਦੇ ਪੈਣੇ ਹਾਂਜੀ ਆਂਦੇ ਪੈਣੇ ਗੱਲਬਾਤ ਹੋਈ ਹੈ ਪਰਵਾਹ ਹਾਂਜੀ ਆਂਦੇ ਪੈਣੇ ਆਂਦੇ ਪੈਣੇ ਕੋਣ ਕੋਣ ਆਉਂਦਾ ਨਾਲ ਨਾਲ ਆਪਣਾ ਜਿਹੜਾ ਉਹਨਾਂ ਦੀ ਭੂਇ ਨਾਲ ਡੈਡੀ ਨੇ ਉਹਨਾਂ ਦੀ ਵਾਈਫੇ ਬੱਚੇ ਨਾਲ ਸਾਰੇ ਆਂਦੇ ਬਨੇ ਆਂਦੇ ਬਨੇ ਸਾਰੇ ਆਂਦੇ ਬਨੇ ਬੱਚਿਆਂ ਨਾਲ ਗੱਲ ਬੱਚਾ ਪੁੱਛਿਆ ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ ਇੱਕੋ ਦਮ ਕੀ ਇਦਾਂ ਦਾ ਵਾਈਫ ਸੇ ਇੱਥੇ ਸੀ ਵਾਜ ਦੇ ਨਾਲ ਅੱਗੇ ਹੀ ਨਹੀਂ ਸੇਰੇ ਬੱਚੇ ਨਾਲ ਬੱਚਾ ਸਕੂਲ ਜਾਣਾ ਬੱਚੇ ਵਾਈਫ ਸੇ ਗਈ ਨਹੀਂ ਨਾਲ ਨਾਲ ਭੂਈ ਗਈ ਨਾਲ ਭਾਜੀ ਗਏ ਨਹੀਂ ਹਾਂਜੀ ਇੱਕੋ ਦਮ ਕੀ ਹੋ ਗਿਆ ਇੱਕ ਛੋਟਾ ਜਿਹਾ ਆਪਰੇਟ ਕਰਾਉਣ ਲਈ ਛੋਟਾ ਉਹ ਹੀ ਤੇ ਹੈਰਾਨ ਹੋਣਿਆ ਕਿ ਇਹ ਛੋਟਾ ਜਿਹਾ ਆਪਰੇਸ਼ਨ ਨੇ ਮੁੰਡੇ ਦਾ ਤੇ ਨਾ ਵੀ ਡਾਇਰਕਟ ਆਪਰੇਸ਼ਨ ਹੀ ਨਹੀਂ ਹੈਗਾ ਡਾਕਟਰ ਮੈਂ ਇਹ ਤੇ ਇਹੋ ਕਹਿੰਦੇ ਡਾਕਟਰ ਨੇ negligi ਹੋਈ ਡਾਕਟਰ ਕੋਈ ਦਵਾਈ ਵੀ ਜਿੱਦਾਂ ਕੋਈ ਨਚੇ ਦੀ ਚੜਾਈ ਜਿਆਦਾ ਚੜਾਤੀ ਤੇ ਪਤਾ ਉਹਨਾ 8 ਮੀਟ ਬੰਦ ਹੋ ਗਈ ਉਹਦੀ ਜਿੱਦਾਂ 8 ਮੀਟ ਪਹਿਲਾਂ 8 ਮੀਟ ਬੰਦ ਹੋਈ ਉਹਦੀ ਇਦਾਂ ਬਸ ਇਹੋ ਸਾਨੂੰ ਪਤਾ ਲੱਗਿਆ ਵੀ ਹੁਣ ਆਇਆ ਵੀ 8 ਮੀਟ ਬੰਦ ਹੋ ਗਈ ਉਹਦੀ ਮੋੜ ਕੇ ਬੱਸਾ ਥੋੜੀ ਘੰਟੇ ਬਾਅਦ ਸਾਨੂੰ ਆ ਪਤਾ ਲੱਗਿਆ ਵੀ ਆਪ ਕਹ ਨਹੀਂ ਬਣ ਗਈ ਕੀ ਲੱਗਦਾ ਤੁਹਾਨੂੰ ਮੈਂ ਅਵਿੰਦਰ ਚਾਚੀ ਲੱਗਣੀਆਂ ਹੁੰਦੀਆਂ ਇੱਕ ਹੀ ਗੱਲ ਹੋਇਆ ਸੀ ਕਿ ਕਿਉਂ ਬਸ ਦਰਦੀ ਆ ਮਸਲ ਪੇਨ ਜਿੱਦਾਂ ਵੀ ਮੋਢੇ 'ਚ ਦਰਦੀ ਹੋਈ ਉਹਨਾਂ ਦੇ ਹੋਈ ਹਾਂਜੀ ਬਾਕੀ ਤਾਂ ਹੋਰ ਕੁਝ ਨਹੀਂ ਹੋਇਆਗਾ ਬਸ ਜਿੱਦਾਂ ਬੰਨਾ ਬੰਨਾ ਹੀ ਕੋਈ ਦਾ ਜਾਣਾ ਸੀ ਪਰ ਛੇਰ ਪੱਤਰ ਨਾ ਜਾਣਾ ਸੀ ਜਿੱਦਾਂ ਕੁਝ ਨਹੀਂ ਹੋਇਆ ਔਰ ਹਾਰਟ ਐਟੈਕ ਨਾਲ ਹੋਈ ਹੈ ਪਰ ਗਲਬਤ ਕਿਤੇ ਡਾਕਟਰ ਕਹਿੰਦੇ ਨੇ ਹਾਰਟ ਐਟੈਕ ਨਾਲ ਡਾਕਟਰਾਂ ਨੇ ਤੁਹਾਨੂੰ ਕਹਿਣਾ ਕਿ ਹਾਰਟ ਐਟੈਕ ਹੋਇਆ ਅਨਗੇਲੀ ਚ ਹੋ ਗਈ ਡਾਕਟਰਾਂ ਦੇ ਅਨਗੇਲੀ ਨਾ ਹੋਇਆ ਸੋ ਕੁਝ ਹੋਇਆ ਡਾਕਟਰ ਦੀ ਗੱਦੀ ਨਾ ਹੋਇਆ ਕੁਝ ਨਹੀਂ ਹੋਇਆਗਾ ਤੇ ਹੁਣ ਉਹ ਉਹ ਆ ਰਿਹਾ ਹਾਂ ਜੀ ਹਾਂ ਜੀ ਆਂਦੇ ਪੈਣੇ ਹਾਂ ਜੀ ਆਂਦੇ ਪੈਣੇ ਤੁਹਾਡੀ ਗੱਲ ਹੋਈ ਹੈ ਪ੍ਰਵਾਹ ਦੀ ਹਾਂ ਜੀ ਆਂਦੇ ਪੈਣੇ ਆਂਦੇ ਪੈਣੇ ਕੋਣ ਕੋਣ ਆਉਂਦਾ ਨਾਲ ਨਾਲ ਆਪਣਾ ਜਿਹੜਾ ਉਹਨਾਂ ਦੀ ਭੂਈ ਨਾ ਡੈਡੀ ਨੇ ਉਹਨਾਂ ਦੀ ਵਾਈਫੇ ਬੱਚੇ ਨਾਲ ਸਾਰੇ ਆਂਦੇ ਬਨੇ ਅੰਦੇ ਬਨੇ ਸਾਰੇ ਆਂਦੇ ਬਨੇ ਬੱਚੇ ਨਾਲ ਗੱਲ ਬੱਚਾ ਪੁੱਛਿਆ ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ ਕੋਦਮ ਕੀ ਇਦਾਂ ਦਾ ਵਾਈਫ ਸ ਇੱਥੇ ਸੀ ਵਾਈਫ ਦੇ ਨਾਲ ਅੱਗੇ ਹੀ ਨਹੀਂ ਸੇਰੇ ਬੱਚੇ ਨਾਲ ਬੱਚੇ ਸਕੂਲ ਜਾਣੇ ਬੱਚੇ ਵਾਈਫ ਦੇ ਗਈ ਨਹੀਂ ਨਾਲ ਨਾਲ ਭੂਈ ਗਈ ਨਾਲ ਭਾਜੀ ਗਏ ਨਹੀਂ ਹਾਂਜੀ ਨਹੀਂ ਕੋਦਮ ਕੀ ਹੋ ਗਿਆ ਇੱਕ ਛੋਟਾ ਜਿਹਾ ਆਪਰੇਸ਼ਨ ਕਰਾਉਣ ਲਈ ਚੋੜਾ ਉਹ ਹੀ ਤਾਂ ਹੈਰਾਨ ਹੁੰਨੇ ਆ ਪੀ ਇਹ ਛੋਟਾ ਜਿਹਾ ਆਪਰੇਸ਼ਨ ਦੇ ਮੁੱਡੇ ਦਾ ਤੇ ਨਾ ਵੱਡਾ ਕੋ ਆਪਰੇਸ਼ਨ ਹੀ ਨਹੀਂ ਹੈਗਾ ਡਾਕਟਰ ਮੈਂ ਇਹ ਤੇ ਇਹੋ ਕਹਿੰਦੇ ਡਾਕਟਰ ਨੇ ਨਹੀਂ ਗੱਲੀ ਹੋਈ ਡਾਕਟਰ ਨਾਲ ਕੋਈ ਦਵਾਈ ਨਹੀਂ ਜਿੱਦਾਂ ਕੋਈ ਨਚੇ ਦੀ ਚੜਾਈ ਜਿਆਦਾ ਚੜਾਤੀ ਤੇ ਪਤਾ ਉਹਦੋਂ ਆਟਪੇਟ ਬੰਦ ਹੋ ਗਈ ਉਹਦੀ ਜਿੱਦਾਂ ਆਟਪੇਟ ਪਹਿਲਾਂ ਆਟਪੇਟ ਬੰਦ ਹੋਈ ਉਹਦੀ ਇਦਾਂ ਬਸ ਇਹੋ ਸਾਨੂੰ ਪਤਾ ਲੱਗਿਆ ਵੀ ਹੁਣ ਆਇਆ ਵੀ ਆਟਪੇਟ ਬੰਦ ਹੋ ਗਈ ਉਹਦੀ ਮੋੜ ਕੇ ਬੱਸਾ ਥੋੜੀ ਘੰਟੇ ਬਾਅਦ ਸਾਨੂੰ ਆ ਪਤਾ ਲੱਗਿਆ ਵੀ ਆਹ ਕਹਾਣੀ ਬਣ ਗਈ